ਦਲਜੀਤ ਦੁਸਾਂਝ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਜੋ ਕੰਟਰੋਵਰਸੀ ਚਲੀ ਆ ਰਹੀ ਹੈ, ਇਹ ਸੋਚੀ ਸਮਝੀ ਰਣਨੀਤੀ ਤਹਿਤ ਇੱਕ ਸਾਜ਼ਿਸ਼ ਦੇ ਤੌਰ ਤੇ ਕੀਤਾ ਜਾ ਰਿਹਾ ਹੈ, ਤਾਂ ਜੋ ਵਿਸ਼ਵ ਪੱਧਰੀ ਮਕਬੂਲੀਅਤ ਵਾਲੇ ਇਸ ਪੰਜਾਬੀ ਕਲਾਕਾਰ ਨੂੰ ਬਲੈਕਮੇਲ ਕਰਕੇ 2027 ਦੀਆਂ ਪੰਜਾਬ ਚੋਣਾਂ ਵਿੱਚ ਇਸ ਦੇ ਰਸੂਖ ਨੂੰ ਵਰਤ ਕੇ ਪੰਜਾਬ ਦੀ ਰਾਜਨੀਤੀ ਵਿੱਚ ਆਪਣੀ ਪਕੜ ਮਜ਼ਬੂਤ ਬਣਾ ਲਈ ਜਾਵੇ। ਇਹ ਕੋਈ ਹੋਰ ਨਹੀਂ, ਸਗੋਂ ਭਾਰਤੀ ਜਨਤਾ ਪਾਰਟੀ ਹੀ ਹੈ, ਜਿਸ ਦੀ ਅੱਖ ਕਾਫੀ ਸਮੇਂ ਤੋਂ ਦਲਜੀਤ ਦੁਸਾਂਝ ਤੇ ਹੈ। ਉਸ ਦੇ ਚੜ੍ਹਦੇ ਗ੍ਰਾਫ ਨੂੰ ਬੀਜੇਪੀ ਭੁਨਾਉਣਾ ਚਾਹੁੰਦੀ ਹੈ। ਕੁਚੇਲਾ ਫਤਿਹ ਮਗਰੋਂ ਦਲਜੀਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੱਦੇ ਜਾਣਾ ਵੀ ਇਸੇ ਰਣਨੀਤੀ ਦਾ ਹਿੱਸਾ ਸੀ। ਪਰੰਤੂ ਪ੍ਰਧਾਨ ਮੰਤਰੀ ਨੂੰ ਮਿਲਣ ਜਾਣ ਸਮੇਂ ਦਲਜੀਤ ਕਾਲਾ ਪਹਿਰਾਵਾ ਪਾ ਕੇ ਗਿਆ ਸੀ, ਜਿਸ ਨੂੰ ਬੀਜੇਪੀ ਅਤੇ ਆਰਐਸਐਸ ਦੇ ਹਲਕਿਆਂ ਵਿੱਚ ਇੱਕ ਤਰ੍ਹਾਂ ਤੇ ਰੋਸ ਦੇ ਪ੍ਰਤੀਕ ਵਜੋਂ ਦੇਖਿਆ ਗਿਆ ਅਤੇ ਅੰਦਰ ਖਾਤੇ ਨਾਪਸੰਦ ਵੀ ਕੀਤਾ ਗਿਆ। ਇਸੇ ਕਰਕੇ ਬੀਜੇਪੀ, ਆਰਐਸਐਸ, ਭਾਰਤੀ ਏਜੰਸੀਆਂ ਅਤੇ ਬੀਜੇਪੀ ਦਾ ਹੇਟ ਗੈਂਗ ਮੌਕੇ ਦੀ ਤਲਾਸ਼ ਵਿੱਚ ਸਨ ਕਿ ਦਲਜੀਤ ਨੂੰ ਲੱਤ ਥੱਲਿਓਂ ਕਿਵੇਂ ਲੰਘਾਇਆ ਜਾਵੇ। ਫਿਲਮ ਸਰਦਾਰ 3 ਨੇ ਉਹਨਾਂ ਨੂੰ ਇਹ ਮੌਕਾ ਦੇ ਦਿੱਤਾ। ਇਸ ਫਿਲਮ ਵਿੱਚ ਇੱਕ ਪਾਕਿਸਤਾਨੀ ਕਲਾਕਾਰ ਦੀ ਮੌਜੂਦਗੀ ਬਹਾਨਾ ਬਣ ਗਿਆ। ਹਾਲਾਂਕਿ ਇਹ ਫਿਲਮ ਪਹਿਲਾਂ ਹੀ ਬਣ ਚੁੱਕੀ ਸੀ, ਲੇਕਿਨ ਰਿਲੀਜ਼ ਹੁਣ ਪਹਿਲਗਾਮ ਕਾਂਡ ਅਤੇ ਹਾਲ ਦੀ ਭਾਰਤ ਪਾਕ ਜੰਗ ਦੇ ਬਾਅਦ ਹੋ ਰਹੀ ਸੀ, ਜਿਸ ਦਾ ਫਾਇਦਾ ਇਸ ਹੇਟ ਗੈਂਗ ਨੇ ਪੂਰੀ ਤਰ੍ਹਾਂ ਤੇ ਉਠਾਇਆ ਅਤੇ ਉਸ ਵੱਲੋਂ ਦਲਜੀਤ ਦੇ ਖਿਲਾਫ ਟਰੋਲਿੰਗ ਦੀ ਝੜੀ ਲਾ ਦਿੱਤੀ ਗਈ। ਉਸ ਦੀਆਂ ਫਿਲਮਾਂ ਬੈਨ ਕਰਨ ਅਤੇ ਉਸ ਦੀ ਨਾਗਰਿਕਤਾ ਰੱਦ ਕਰਨ ਤੱਕ ਦੇ ਫਤਵੇ ਜਾਰੀ ਕੀਤੇ ਜਾ ਰਹੇ ਹਨ। ਇਹ ਸਿਰਫ ਬੀਜੇਪੀ ਦੀ ਟਰੋਲ ਆਰਮੀ ਤੱਕ ਹੀ ਸੀਮਿਤ ਨਹੀਂ ਸੀ, ਬਲਕਿ ਪੂਰਾ ਸਰਕਾਰੀ ਸਿਸਟਮ ਵੀ ਉਸ ਦੇ ਖਿਲਾਫ ਖੜਾ ਕਰ ਦਿੱਤਾ ਗਿਆ। ਇਸੇ ਕਰਕੇ ਦਲਜੀਤ ਦੇ ਹੱਕ ਵਿੱਚ ਨਿਤਰਨ ਵਾਲੇ ਪੰਜਾਬੀ ਗਾਇਕ ਜਸਬੀਰ ਜੱਸੀ ਤੇ ਵੀ ਮੁਕੱਦਮਾ ਦਰਜ ਕਰ ਦਿੱਤਾ ਗਿਆ। ਇੱਕ ਪਾਸੇ ਮਾਹੌਲ ਨੂੰ ਇੰਨਾ ਨਫ਼ਰਤੀ ਬਣਾ ਕੇ ਡਰ ਪੈਦਾ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਬੀਜੇਪੀ ਧੜੇ ਦੇ ਹੀ Sikh ਭੇਸ ਵਾਲੇ ਨਿੱਕਰਧਾਰੀਆਂ ਵੱਲੋਂ ਦਲਜੀਤ ਦੇ ਹੱਕ ਵਿੱਚ ਬਿਆਨ ਦਿਵਾਏ ਜਾ ਰਹੇ ਹਨ, ਜਿਵੇਂ ਕਿ ਆਰਪੀ ਸਿੰਘ ਐਮਪੀ, ਹੋਬੀ ਧਾਲੀਵਾਲ ਕਲਾਕਾਰ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜੀਤ ਸਿੰਘ ਕਾਲਕਾ ਵੱਲੋਂ ਦਲਜੀਤ ਦੇ ਹੱਕ ਵਿੱਚ ਬਿਆਨ ਦਿਵਾ ਕੇ ਉਸ ਨੂੰ ਪਲੋਸਿਆ ਜਾ ਰਿਹਾ ਹੈ। ਹੁਣ ਬੀਜੇਪੀ ਵੀ ਸਿੱਧੇ ਸਿੱਧੇ ਦਲਜੀਤ ਦੇ ਹੱਕ ਵਿੱਚ ਉਤਰ ਆਈ ਹੈ, ਤਾਂ ਜੋ ਡਰ ਦੇ ਇਸ ਮਾਹੌਲ ਵਿੱਚ ਉਸ ਦੀ ਹਮਦਰਦੀ ਜਿੱਤ ਕੇ ਗੱਲਬਾਤ ਦਾ ਚੈਨਲ ਚਲਾਇਆ ਜਾ ਸਕੇ।
ਬੀਜੇਪੀ ਦੇ ਦਲਜੀਤ ਦੇ ਹੱਕ ਵਿੱਚ ਆਉਣ ਨਾਲ ਲੱਗਿਆ ਕਿ ਚਲੋ ਆਖਿਰ ਮਸਲਾ ਰਫਾ ਦਫਾ ਹੋ ਜਾਵੇਗਾ, ਪਰ ਇਸ ਡਰਾਮੇ ਪਿੱਛੇ ਲੁਕੇ ਮਕਸਦ ਬਾਰੇ ਜਾਣ ਕੇ ਹੈਰਾਨੀ ਹੋ ਰਹੀ ਹੈ ਕਿ ਭਾਜਪਾ ਅਤੇ ਆਰਐਸਐਸ ਕਿਸ-ਕਿਸ ਤਰ੍ਹਾਂ ਦੇ ਹਥਕੰਡੇ ਅਪਣਾ ਕੇ ਲੋਕਾਂ ਦੀ ਮਕਬੂਲੀਅਤ ਨੂੰ ਆਪਣੇ ਸਿਆਸੀ ਹਿੱਤ ਲਈ ਵਰਤਣ ਦੀਆਂ ਚਾਲਾਂ ਚੱਲ ਰਹੀ ਹੈ। ਇਸੇ ਨਾਲ ਹੀ ਸਵਾਲ ਪੈਦਾ ਹੁੰਦਾ ਹੈ ਕਿ ਬੀਜੇਪੀ ਸੱਤਾ ਦੇ ਜ਼ੋਰ ਨਾਲ ਦਲਜੀਤ ਦੁਸਾਂਝ ਨੂੰ ਆਪਣਾ ਹੱਥ ਠੋਕਾ ਬਣਾ ਕੇ ਪੰਜਾਬ ਦੀਆਂ ਚੋਣਾਂ ਵਿੱਚ ਵਰਤਣ ਵਿੱਚ ਕਾਮਯਾਬ ਹੋ ਜਾਵੇਗੀ? ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਪੰਜਾਬ, ਸਿੱਖਾਂ ਅਤੇ ਖੁਦ ਦਲਜੀਤ ਦੁਸਾਂਝ ਦੇ ਆਪਣੇ ਕੈਰੀਅਰ ਨਾਲ ਗੱਦਾਰੀ ਹੋਵੇਗੀ। ਧੰਨਵਾਦ।